ਸਿੱਪੀ ਦੇ ਕੰਮ ਵਾਲੇ ਬਹੁਤ ਹੀ ਸੋਹਣੇ ਡਿਜ਼ਾਈਨ ਤੁਸੀਂ ਦੇਖ ਰਹੇ ਹੋ। ਆਹ ਜਿਹੜਾ ਡਿਜ਼ਾਈਨ ਦੇਖ ਰਹੇ ਹੋ, ਮੇਰੇ ਕੋਲ ਬਿਲਕੁਲ ਨਵੇਂ ਬੇਸ ਤੇ ਹੈ, ਸ਼ਾਸ਼ਾ ਜਾਂ ਗਲਾਸ ਟਿਸ਼ੂ ਜੋ ਮਰਜ਼ੀ ਕਹਿ ਲਓ, ਤੇ ਨਾਲ ਦੁਪੱਟਾ ਵੀ ਸੇਮ ਬੇਸ ਦਾ ਆਏਗਾ, ਜਿਹਦੇ ਕੋਨੇ ਬਣੇ ਹੈ ਤੇ ਨਾਲ ਚਾਰੇ ਪਾਸੇ ਕੱਟ ਵਰਕ ਹੈ। ਡਿਜ਼ਾਈਨ ਚੈੱਕ ਕਰੋ ਵੀਰ ਜੀ, ਆਹ ਦੇਖੋ, ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਇਆ। ਗੋਰੀ ਭਾਜੀ, ਕਲਰ ਦਿਓ ਇਹਦੇ।
ਕਲਰ ਚਾਰਟ ਵੀ ਬਹੁਤ ਸੋਹਣੇ ਆਏ ਆ ਭਾਜੀ,
ਵਾਕਈ ਹੀ ਬਹੁਤ ਸੋਹਣੇ ਸੋਹਣੇ ਬ੍ਰਾਈਡਲ ਕਲਰ ਆਏ ਹੈ।
ਜਗਦੇ ਪੀਸ ਹੈ ਜਗਦੇ।
ਵਾਹ ਜੀ ਵਾਹ।
ਮੈਂ ਕਹਿੰਦਾ ਭਾਜੀ ਦੂਰੋਂ ਪਤਾ ਲੱਗੂ ਸੂਟ ਪਾਇਆ ਪੀਸ ਪਾਇਆ।
ਭਾਜੀ, ਬਾਰਾਂ ਤੇਰਾਂ ਹਜ਼ਾਰ ਦਾ ਸੂਟ ਤਾਂ ਹੋਊਗਾ ਇਹ।
ਭਾਜੀ ਬਾਜ਼ਾਰ 'ਚ ਇਹ ਪਰਸੈਂਟ ਆਫ ਤੇ ਮੇਲਾ ਲੱਗਿਆ ਹੋਇਆ ਇੱਕੀ ਦਿਨਾਂ ਦਾ, ਆਪਣੇ ਮਿਲੂਗਾ ਸਿਰਫ ਛਿਹੱਤਰ ਸੌ ਰੁਪਏ ਦਾ।
ਅੱਛਾ ਜੀ। ਲਓ ਜੀ, ਦੇਖੋ, ਬਾਜ਼ਾਰ 'ਚ ਤੁਸੀਂ ਕਨਫਰਮ ਕਰੋ, ਬਾਰਾਂ ਤੇਰਾਂ ਹਜ਼ਾਰ ਤੋਂ ਘੱਟ ਸੂਟ ਨਹੀਂ ਮਿਲਣਾ, ਲੇਕਿਨ ਆਪਣੇ ਹੈਗਾ ਜੀ ਛਿਹੱਤਰ ਸੌ ਦਾ, ਸਿਰਫ ਛਿਹੱਤਰ ਸੌ ਦੀ ਰੇਂਜ 'ਚ। ਭਾਜੀ, ਇੱਕ ਆਹ ਵਾਲਾ ਵੀ ਦਿਖਾ ਦਿਓ, ਪਿੰਕ ਕਲਰ ਵਾਲਾ।
ਹਾਂਜੀ ਆ ਲਓ ਭਾਜੀ,
ਤੇ ਆਹ ਦੇਖੋ ਜੀ, ਜਿਹੜੀਆਂ ਮੇਰੀਆਂ ਭੈਣਾਂ ਕਹਿੰਦੀਆਂ ਨਾ ਵੀ ਅਸੀਂ ਹੈਵੀ ਸੂਟ ਬਣਾਉਣੇ ਆ ਦਾਜ ਵਰੀ ਵਾਲੇ, ਤੇ ਬਣਾਉਣੇ ਵੀ ਪੰਦਰਾਂ ਹਜ਼ਾਰ ਸੋਲਾਂ ਹਜ਼ਾਰ ਦੀ ਰੇਂਜ 'ਚ ਹੈ, ਤਾਂ ਆਹ ਲੋ ਭੈਣ, ਬਹੁਤ ਸੋਹਣੇ ਸੋਹਣੇ ਸੂਟ ਆ ਗਏ ਆ, ਬਹੁਤ ਹੀ ਪਿਆਰੇ ਪਿਆਰੇ, ਕਰੇਪ ਕੱਪੜੇ ਤੋਂ ਲੈ ਕੇ, ਠੀਕ ਹੈ ਜੀ, ਸਿਮਰ ਬੇਸ ਤੱਕ ਤੇ ਔਰਗੈਂਜਾ ਤੋਂ ਲੈ ਕੇ ਗਲਾਸ ਟਿਸ਼ੂ ਤੱਕ, ਸਾਰੇ ਬੇਸਾਂ ਤੇ ਤੁਹਾਨੂੰ ਮਿਲਨੇ ਆ ਨਵੇਂ ਨਵੇਂ ਕਲਰ ਤੇ ਨਵੇਂ ਨਵੇਂ ਡਿਜ਼ਾਈਨ।
ਤੋਹਫੇ ਆਏ ਆ ਭਾਜੀ ਤੋਹਫੇ।
ਆਹ ਦੇਖੋ ਜੀ, ਰੇਟ ਆਪਾਂ ਬਾਅਦ ਚ ਦੱਸਾਂਗੇ, ਪਹਿਲਾਂ ਤੁਸੀਂ ਸੂਟ ਦਾ ਫਰੰਟ ਚੈੱਕ ਕਰੋ ਤੇ ਨਾਲ ਚੈੱਕ ਕਰੋ ਦੁਪੱਟਾ।
ਦੁਪੱਟਾ ਦਿਖਾਓ ਜੀ।
ਆਹ ਦੇਖੋ ਜੀ, ਲਹਿੰਗਿਆਂ ਵਰਗੇ ਦੁਪੱਟੇ ਐ, ਫੋਰ ਸਾਈਡਡ ਫੋਰ ਸਾਈਡਡ ਦੁਪੱਟੇ ਆ ਜੀ, ਨਾਲ ਆਣਗੇ ਬਾਜੂ, ਨਾਲ ਆਣਗੇ ਪੌਂਚੇ।
ਭਾਜੀ ਲਹਿੰਗਾ ਪਾਉਣ ਦੀ ਲੋੜ ਨਹੀਂ, ਲਹਿੰਗੇ ਨਾਲ ਸੂਟ ਭਾਰੀ ਹੈ। ਦੁਪੱਟਾ ਦੇਖੋ ਕਿੱਡਾ ਹੈਵੀ ਹੈ।
ਬਹੁਤ ਹੀ ਸ਼ਾਨਦਾਰ ਆਈਟਮ ਹੈ। ਤੇ ਰੇਟ ਦੱਸਿਆ ਜੀ ਇਹਦਾ, ਇਹ ਕੋਈ ਅਠਾਈ ਉਨੱਤੀ ਤੀਹ ਹਜ਼ਾਰ ਦਾ ਸੂਟ ਨਹੀਂ ਹੈਗਾ, ਇਹ ਹੈਗਾ ਚੌਦਾਂ ਹਜ਼ਾਰ ਦਾ, ਅਠਾਈ ਹਜ਼ਾਰ ਵਾਲਾ ਚੌਦਾਂ ਹਜ਼ਾਰ ਦਾ।
ਇਹ ਇਹ ਗੋਠੀ ਵਾਲੇ ਚੌਦਾਂ ਹਜ਼ਾਰ ਦਾ ਦੇ ਰਿਹਾ ਜੀ, ਬਾਜ਼ਾਰ 'ਚ ਘੱਟ ਨਹੀਂ ਮਿਲਦਾ।
ਔਰ ਆਹ ਲਓ ਜੀ, ਇਹਦਾ ਦੂਜਾ ਕਲਰ ਚੈੱਕ ਕਰੋ ਜੀ, ਦੋਨੇ ਹੀ ਕਲਰ ਬ੍ਰਾਈਡਲ ਕਲਰ ਹੈ। ਤੇ ਇਸ ਤਰ੍ਹਾਂ ਦੀ ਵੈਰਾਈਟੀ ਕੋਈ ਇਹ ਨਹੀਂ ਕਿ ਇੱਕ ਦਿਨ, ਜਿੰਨੀ ਵੈਰਾਈਟੀ ਦੁਕਾਨਦਾਰ ਆਪਣੇ ਸ਼ੋਰੂਮ ਤੇ ਅਵੇਲੇਬਲ ਰੱਖਦਾ ਹੈ, ਇੰਨੀ ਕੁ ਵੈਰਾਈਟੀ ਅਸੀਂ ਵੀਡੀਓ ਦੇ ਵਿੱਚ ਹਰ ਰੋਜ਼ ਦਿਖਾ ਦਿੰਦੇ ਆ। ਨਵੀਂ ਨਵੀਂ ਡਿਜ਼ਾਈਨਿੰਗ, ਨਵੀਂ ਨਵੀਂ ਅਪਡੇਟ ਲਈ। ਆ ਕੀ ਚੱਕੀ ਬੈਠੇ ਭਾਜੀ?
ਭਾਜੀ ਇਹ ਵੀ ਵਰੀ ਵਾਲਾ ਸੂਟ ਆਇਆ।
ਅੱਛਾ, ਤੁਸੀਂ ਰੁਕਦੇ ਹੀ ਨਹੀਂ ਮਤਲਬ ਕਿ ਹੈ।
ਮੈਂ ਕਹਿੰਦਾ ਵੈਰਾਈਟੀ ਇੰਨੀ ਆ ਰਹੀ ਆ ਭਾਜੀ।
ਆਹ ਦੇਖੋ ਜੀ, ਮੈਂ ਕੋਸ਼ਿਸ਼ ਕਰਦਾ ਸਟਾਪ ਕਰਨ ਦੀ ਤੇ ਗੋਰੀ ਭਾਜੀ ਪਹਿਲਾਂ ਹੀ ਕੋਈ ਨਾ ਕੋਈ ਸੂਟ ਚੱਕ ਕੇ ਬੈਠੇ ਹੁੰਦੇ ਆ, ਹੱਥ ਰੁਕਣ ਨਹੀਂ ਦੇ ਰਹੇ। ਆਹ ਸੂਟ ਆ ਗਿਆ ਜੀ ਤੇ ਆ ਗਿਆ ਦਾ ਸ਼ਾਨਦਾਰ ਬਹੁਤ ਹੀ ਸੋਹਣਾ ਦੁਪੱਟਾ।
ਦੁਪੱਟਾ ਦੇਖੋ,
ਵੀਰੇ, ਮੈਂ ਗਰੰਟੀ ਕਰਦਾ, ਜੇ ਤੁਸੀਂ ਕੋਠੀ ਵਾਲਿਆਂ ਦੇ ਆ ਕੇ ਵੈਰਾਈਟੀ ਦੇਖਦੇ ਹੋ, ਦਾਜ ਵਰੀ ਵਾਲੇ ਸੂਟ ਬਣਾਉਣੇ ਆ, ਪਾਰਟੀ ਵੇਅਰ ਸੂਟ ਬਣਾਉਣੇ ਆ, ਲੈਣ ਦੇਣ ਵਾਲੇ ਸੂਟ ਬਣਾਉਣੇ ਆ, ਸੂਟ ਤੁਸੀਂ ਚਾਹੇ ਇੱਕ ਖਰੀਦਣਾ, ਰੇਟ ਰੇਟ ਇਹੋ ਜਿਹੀ ਹੈ, ਤੁਸੀਂ ਕਹਿਣਾ ਜੀ ਵਾਕਈ ਬਹੁਤ ਜੈਨੂਅਨ ਪ੍ਰਾਈਸ ਆ। ਦੇਖੋ, ਇਕੱਤੀ ਇਕੱਤੀ ਹਜ਼ਾਰ ਵਾਲੇ ਸਾਢੇ ਪੰਦਰਾਂ ਹਜ਼ਾਰ ਦੀ ਰੇਂਜ ਚ।
ਕਲਰ ਵੀ ਆਏ ਆ ਭਾਜੀ।
ਕਲਰ ਲਓ ਜੀ, ਕਲਰ ਵੀ ਬਹੁਤ ਸੋਹਣੇ ਸੋਹਣੇ ਆਏ ਐ।
ਲਓ ਆ ਇੱਕ ਇੰਗਲਿਸ਼ ਕਲਰ ਆਇਆ,
ਵਾਹ ਜੀ ਵਾਹ, ਬਹੁਤ ਹੀ ਪਿਆਰੇ ਕਲਰ ਹੈ। ਅੱਛਾ ਜੀ, ਇਹ ਤਾਂ ਤੁਸੀਂ ਸਭ ਤੋਂ ਪਹਿਲਾਂ ਖੋਲਣਾ ਸੀਗਾ।
ਇਹ ਅੰਗਰੇਜ਼ੀ ਕਲਰ ਹੈ
ਆਹ ਦੇਖੋ ਜੀ, ਅੰਗਰੇਜ਼ੀ ਕਲਰ ਆ ਗਿਆ ਭਾਜੀ ਕਹਿੰਦੇ, ਤੇ ਇਹਦੇ ਉੱਤੇ ਸਾਰਾ ਜਰਕਣ ਦਾ ਵਰਕ ਕੀਤਾ ਹੋਇਆ। ਆਹ ਦੇਖੋ ਦੁਪੱਟਾ ਕਿੰਨਾ ਇਹਦਾ, ਦੁਪੱਟਾ ਖੋਲੋ ਗੋਰੀ ਭਾਜੀ। ਆ ਲਓ, ਵਾਹ ਜੀ ਵਾਹ, ਫੁੱਲ ਫੁੱਲ ਸਾਈਜ਼ ਦਾ ਦੁਪੱਟਾ ਹੈ।
ਭਾਜੀ। ਸੂਟ ਨਾਲੋਂ ਦੁਪੱਟਾ ਤਾਂ ਦੇਖੋ, ਦੁਪੱਟਾ ਦੇਖੋ ਜੀ, ਜਗਦੇ ਪੀਸ ਹੈ ਜਗਦੇ, ਹੀਰੇ ਮੋਤੀ ਸਾਰੇ ਜੜਿਆ ਹੋਇਆ ਭਾਜੀ ਇਹਤੇ,
ਆ ਲਓ ਜੀ, ਸੂਟ ਮਿਲਣਗੇ ਗਹਿਣਿਆਂ ਵਰਗੇ, ਜਗਦੇ ਸੂਟ ਹੈ ਵੀਰੇ, ਜਗਦੇ। ਮੈਂ ਕਿਹਾ ਜਮਾ ਭਾਜੀ ਸਾਡੀ ਗੱਲ ਸਹੀ ਹੈ, ਜਿਵੇਂ ਅੰਗੂਠੀਆਂ ਦੇ ਵਿੱਚ ਨਗੀਨੇ ਜੜੇ ਹੁੰਦੇ ਆ ਨਾ, ਉਵੇਂ ਸੂਟਾਂ ਤੇ ਨਗੀਨੇ ਜੜੇ ਹੋਏ ਆ ਤੇ ਸਾਰੇ ਪੰਜਾਹ ਪਰਸੈਂਟ ਆਫ ਤੇ ਹੈ।
ਨਗੀਨੇ ਆਫ ਤੇ ਹੈ।
ਆਪਣੇ YouTube channel ਤੇ ਚਲੇ ਜਿਓ ਤੇ ਰੋਜ਼ਾਨਾ ਨਵੀਂ ਨਵੀਂ ਵੈਰਾਈਟੀ ਦੇਖਦੇ ਰਹੀਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ। ਧੰਨਵਾਦ।